ਪਾਕਿਸਤਾਨ ਦੀ ਤਾਰੀਫ ਕਰਨਾ ਕੰਨੜ ਫਿਲਮਾਂ ਦੀ ਇੱਕ ਅਦਾਕਾਰਾ ਨੂੰ ਭਾਰੀ ਪੈ ਗਿਆ। Ramya ਨਾਂ ਦੀ ਇਸ ਅਦਾਕਾਰਾ ਤੇ ਦੇਸ਼ ਧਰੋਹ ਦਾ ਕੇਸ ਦਰਜ ਕੀਤਾ ਗਿਆ ਹੈ। Ramya ਦੇ ਖਿਲਾਫ ਇੱਕ ਵਕੀਲ ਨੇ ਦੱਖਣੀ ਕਰਨਾਟਕ ਦੀ ਅਦਾਲਤ ਵਿੱਚ ਕੇਸ ਦਰਜ ਕਰਵਾਇਆ ਹੈ। ਦਰਅਸਲ Ramya ਸਾਰਕ ਮੁਲਕਾਂ ਦੇ ਇੱਕ ਸੰਮੇਲਨ ਦੇ ਵਿੱਚ ਹਿੱਸਾ ਲੈਣ ਲਈ ਪਾਕਿਸਤਾਨ ਗਈ ਸੀ, ਜਿੱਥੇ ਉਸ ਨੇ ਰੱਖਿਆ ਮੰਤਰੀ ਮਨੋਹਰ ਪਰਿਕਰ ਦੇ ਬਿਆਨ ਨਾਲ ਅਸਹਿਮਤੀ ਜਤਾਉਂਦਿਆਂ ਕਿਹਾ ਸੀ ਕਿ ਪਾਕਿਸਤਾਨ ਨਰਕ ਨਹੀਂ ਹੈ।
Well, not in favor. I was in Mandya for a program and the media asked me what my experience was at the SAARC conference, and I said that I disagree with Manohar Parrikar sir's comment that Pakistan is hell. It's not hell, and Pakistanis are just like us, and we were treated very well, and that is a fact.
Ramya ਦੇ ਇਸ ਬਿਆਨ ਨੂੰ ਲੈ ਕੇ ਸੋਸ਼ਲ ਮੀਡੀਆ ਦੇ ਉੱਤੇ ਵੀ ਖੂਬ ਹੰਗਾਮਾ ਹੋ ਰਿਹਾ ਹੈ। ਕਈ ਲੋਕਾਂ ਨੇ Ramya ਦਾ ਵਿਰੋਧ ਕਰਦਿਆਂ ਉਸ ਨੂੰ ਪਾਕਿਸਤਾਨ ਚਲੇ ਜਾਣ ਤੱਕ ਲਈ ਕਹਿ ਦਿੱਤਾ, ਜਦਕਿ ਕਈ ਲੋਕਾਂ ਨੇ Ramya ਦੇ ਸਮਰਥਨ ਵਿੱਚ ਕਿਹਾ ਕਿ ਆਪਣੇ ਵਿਚਾਰ ਰੱਖਣ ਦੇ ਵਿੱਚ ਕੁਝ ਵੀ ਗਲਤ ਨਹੀਂ। ਉੱਥੇ ਹੀ Ramya ਵੀ ਆਪਣੇ ਬਿਆਨ ਦੇ ਉੱਤੇ ਕਾਇਮ ਹੈ।